ਜਿਵੇਂ ਕਿ ਦੇਖਣ ਦੇ ਵਿੱਚ ਆਇਆ ਹੈ ਕਿ ਜਿਵੇਂ ਮੌਨਸੂਨਸ ਵੀ ਸ਼ੁਰੂ ਹੋ ਚੁੱਕੇ ਹੈਗੇ ਤੇ ਜਿੰਨੇ ਵੀ ਖਾਲੀ ਪਰ ਪਲਾਟ ਹੈਗੇ ਜਿਨ੍ਹਾਂ ਦੀ ਚਾਰ ਦਿਵਾਰੀ ਨਹੀਂ ਹੈਗੀ ਹੈ ਉੱਥੇ ਜਿਹੜਾ ਪਾਣੀ ਉਹ ਖੜ ਜਾਂਦਾ ਹੈ ਜਾਂ ਪੂਰਾ ਕੜਕੜਦਾ ਉਹ ਘੜ ਪਣ ਜਾਂਦਾ ਉੱਥੇ ਲੋਕ ਆ ਕੇ ਸਿਰ ਜਾਂਦੇ ਹਨ ਤੇ ਚਾਰ ਦਿਵਾਰੀ ਨਾ ਹੋਣ ਕਾਰਨ ਇਹਨਾਂ ਪ੍ਰਾਈਵੇਟ ਥਾਮਾ ਤੇ ਕਾਫੀ ਗੰਦ ਤੇ ਢੇਰ ਲੱਗੇ ਹੋਈਆਂ ਹਨ ਸੋ ਅਸੀਂ ਇਹ ਡਾਇਰੈਕਸ਼ਨਸ پاس ਕੀਤੀਆਂ ਹੈਗੀਆਂ ਕਿ ਸਾਰੇ ਹੀ 플ੌਟ ओनर्स ਜਾਂ ਜਿਨ੍ਹਾਂ ਦੇ ਪੋਸੈਸ਼ਨ ਦੇ ਵਿੱਚ ਇਹ 플ੌਟਸ ਹੈਗੇ ਆ ਜਿਹੜੇ ਪ੍ਰਾਈਵੇਟ ਮਾਲਕੀ ਤਜ਼ਦੀਨ ਦੇ ਉਹ ਵੀ ਬਰਾਊਂਡ ਨੇ ਕਿ ਉਹ ਇਨਸ਼ੋਰ ਕਰਨ ਕਿ ਉਹਨਾਂ ਦਾ ਜਿਹੜਾ 플ੌਟ ਦਾ ਏਰੀਆ ਹੈ ਉਹ ਇੱਕਦਮ ਸਾਫ਼ ਸੁਥਰਾ ਹੋਵੇ ਉੱਥੇ ਕੋਈ ਕੂੜਾ ਕਰਕਟ ਨਾ ਹੋਵੇ ਤੇ ਅਰਥਾਤ ਉੱਥੇ ਜਿਹੜਾ ਗੰਦਾ ਪਾਣੀ ਖੜ ਰਿਹਾ ਹੈ ਉਹ ਵੀ ਨਾ ਖੜੇ ਉਹਦੇ ਲਈ ਭਾਵੇਂ ਤੁਸੀਂ ਆਪਣੀ ਚਾਰ ਦੀਵਾਰੀ ਕਰਾਓ ਫੈਂਸਿੰਗ ਕਰਾ ਲਓ ਕੰਕਰੀਟ ਜਾਂ ਸ਼ੀਟਾ ਲਗਾਓ ਜਾ ਤੁਸੀਂ ਉਸ ਚੀਜ਼ ਨੂੰ ਹੋਣ ਤੋਂ ਰੋਕੋ ਬਟ ਇਹ ਤੁਹਾਡੀ ਵੀ ਜ਼ਿੰਮੇਵਾਰੀ ਬਦੌਰ ਨਾਗਰਿਕ ਬਣਦੀ ਹੈ ਕਿ ਤੁਹਾਡੇ ਘਰ ਕੀ ਇੱਕ ਸ਼ਹਿਰ ਦੇ ਵਿੱਚ ਡੇਂਗੂ ਚਿਕਨਗੁਨੀਆ ਜਿਹੀਆਂ ਬਿਮਾਰੀਆਂ ਨਾ ਫੈਲੋ ਸੋ ਇਸੇ ਲਈ ਅਸੀਂ ਕਾਰਪੋਰੇਸ਼ਨ ਕਮਿਸ਼ਨਰ ਅਤੇ EDC UD ਜਿਹੜੇ ਸਾਡੇ ਅਰਬਨ ਡਿਵੈਲਪਮੈਂਟ ਦੇ ਅਰਸੀ ਹੈਗੇ ਤਾਂ ਜੋ ਜਿਹੜੇ ਸਾਡੇ ਸ਼ਹਿਰ ਤੇ ਟਾਊਨ ਹੈਗੇ ਸਾਰਿਆਂ ਦੇ ਵਿੱਚ ਜਿਹੜੀ ਇਹ ਸਮੱਸਿਆ ਦੇਖਣ ਨੂੰ ਆਈ ਹੈ ਜੇ ਇਹ ਆਪਣੇ ਪੱਧਰ ਤੇ ਸਫਾਈ ਕਰਾਂਦੇ ਹੈ ਤਾਂ ਜਿਹੜਾ ਉਹਦਾ ਖਰਚਾ ਹੈ ਸਫਾਈ ਤੇ ਜਿਹੜਾ ਆਇਆ ਹੈ ਪ੍ਰਾਈਵੇਟ plots ਨੂੰ ਸਾਫ ਕਰਾਣਾ ਉਹ ਵੀ ਤੁਹਾਡੇ ਤੋਂ ਰਿਕਵਰ ਹੋ ਸਕਦਾ ਹੈ ਕਿਉਂ ਕੀਤਾ ਜਾਵੇਗਾ ਇਸ ਤੋਂ ਇਲਾਵਾ ਜਿਹੜੀਆਂ ਤਾਰਾਵਾਂ ਹੈਗੀਆਂ ਅਪਰਾਧਿਕ ਤੇ ਜਿਹੜੀ এনवायरमेंट ਪ੍ਰੋਟੈਕਸ਼ਨ ਐਕਟ ਹੈ ਜਾਂ ਮਿਨਿਸਪਲ ਸੋਲਿਡ ਵੇਸ ਰੂਲਸ ਐ ਉਹ ਵੀ ਤੁਹਾਡੇ ਤੇ ਲਾਗੂ ਹੋਣਗੇ ਜਿਹਦੇ ਤੇ ਜੋ ਵੀ ਚਲਾਨ ਜਾਂ ਪਰਚਾ ਜਾਂ ਜੋ ਵੀ ਬਣਦਾ ਹੈਗਾ ਕੀਪਿੰਗ ਇਨ ਮਾਈਂਡ ਕਿ ਨਾਗਰਿਕਾਂ ਦੀ ਜਿਹੜੀ ਹੈਲਥ ਉਹ ਬਹੁਤ ਇੰਪੋਰਟੈਂਟ ਹੈ ਤੇ ਇਸ ਤਰ੍ਹਾਂ ਦੀ ਪ੍ਰਾਈਵੇਟ ਥਾਵਾਂ ਤੇ ਇਦਾਂ ਦੀ ਢੇਰ ਲੱਗਣ ਕਾਰਨ ਜਿਹੜੀ ਇਦਾਂ ਦੀਆਂ ਖਤਰਨਾਕ ਬਿਮਾਰੀਆਂ ਫੈਲ ਸਕਦੀਆਂ ਹੈਗੀਆਂ ਉਸ ਚੀਜ਼ ਨੂੰ ਰੋਕਣ ਲਈ ਸਾਰਿਆਂ ਦਾ ਸਾਥ ਜ਼ਰੂਰੀ ਤੇ ਲਾਜ਼ਮੀ ਸੋ ਮੈਂ ਸਾਰਿਆਂ ਨੂੰ ਰਿਕੁਐਸਟ ਕਰਦੀ ਕਿ ਇਹਨਾਂ ਆਰਡਰਾਂ ਦੀ ਜ਼ਰੂਰ ਪਾਲਣਾ ਕੀਤੀ ਜਾਵੇ